ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। ਸਰਬ ਨੌਜਵਾਨ ਸਭਾ ਵੱਲੋਂ ਨਹਿਰੂ ਯੁਵਾ ਕੇਂਦਰ ਕਪੂਰਥਲਾ ਦੇ ਸਹਿਯੋਗ ਨਾਲ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਦੀ ਦੇਖ ਰੇਖ ਹੇਠ ਨਸ਼ਾਖੋਰੀ ਵਿਰੁੱਧ ਵਿਸ਼ਵ ਨਸ਼ਾਖੋਰੀ ਵਿਰੋਧੀ ਦਿਵਸ ਸਥਾਨਕ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਮਨਾਇਆ ਗਿਆ। ਇਸ ਸਮਾਗਮ ਦੀ ਪ੍ਰਧਾਨਗੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਕੀਤੀ, ਜਦ ਕਿ ਵਿਸ਼ੇਸ਼ ਮਹਿਮਾਨਾਂ ਵਜੋਂ ਮਨਦੀਪ ਸਿੰਘ, ਨਾਇਬ ਤਹਿਸੀਲਦਾਰ ਫਗਵਾੜਾ, engineer Hardeep Kumar, additional SE Powercom Phagwara, Lembar Ram, SMO Phagwara, principal Gurmeet Singh Palahi, doctor Sanjeev Lochan, ਦਿਮਾਗੀ ਰੋਗਾਂ ਦੇ ਮਾਹਰ, ਸਿਵਲ ਹਸਪਤਾਲ ਫਗਵਾੜਾ, ਹਾਕੀ ਓਲੰਪੀਅਨ ਸੁਰਿੰਦਰ ਸਿੰਘ ਸੋਢੀ, ਅਵਤਾਰ ਸਿੰਘ ਮੰਡ, ਸੰਤੋਸ਼ ਕੁਮਾਰ ਗੋਗੀ, ਜਤਿੰਦਰ ਸਿੰਘ ਕੁੰਦੀ, ਇੰਟਰਨੈਸ਼ਨਲ ਡਾਇਰੈਕਟਰ ਅਲਾਇੰਸ ਸ਼ਾਮਿਲ ਹੋਏ। ਪੇਸ਼ ਹੈ ਇੱਕ ਰਿਪੋਰਟ।
ਐਡਮਿਨਿਸਟ੍ਰੇਸ਼ਨ ਔਰ ਪਬਲਿਕ ਦਾ ਜਿਹੜਾ ਇੱਕ ਇਹ ਪਲੇਟਫਾਰਮ ਦੇ ਉੱਪਰ ਇਕੱਠੇ ਹੋਣਾ, it is very important. ਜਿਹੜਾ ਇਹਨਾਂ ਨੇ ਉਪਰਾਲੇ ਦੇ ਨਾਲ ਸਾਨੂੰ ਬ੍ਰਿਜ ਕੀਤਾ ਹੈ, ਸਾਨੂੰ ਨੇੜੇ ਲਿਆਂਦਾ ਹੈ ਔਰ ਮੌਕਾ ਦਿੱਤਾ ਹੈ। ਅੱਜ ਸਿਰਫ ਥੋੜਾ ਰੁਝੇਵਾਂ ਜ਼ਿਆਦਾ ਹੈ, ਸਾਡੀ ਬਹੁਤ ਇੰਪੋਰਟੈਂਟ ਇੱਕ ਡਿਊਟੀ ਹੈ, ਮੈਨੂੰ ਜਲਦੀ ਨਿਕਲਣਾ ਪਏਗਾ। But I really thank the society ਕਿ ਇਹਨਾਂ ਨੇ ਅੱਛਾ ਉਪਰਾਲਾ ਕੀਤਾ ਹੈ ਨਸ਼ਿਆਂ ਦੇ ਅਗੇਂਸਟ। ਇਹ ਜਿਹੜੀ ਅਵੇਅਰਨੈਸ ਡਰਾਈਵ ਹੈਗੀ ਹੈ, ਉਹ ਕੀ ਕਹਿੰਦੇ ਨਾ, ਬੂੰਦ ਬੂੰਦ ਨਾਲ ਸਾਗਰ ਭਰਦਾ ਹੈ। ਅਸੀਂ ਥੋੜਾ ਥੋੜਾ ਐਫਰਟ ਸਾਰੇ ਕਰਾਂਗੇ ਤੇ ਸਾਡੀ ਸੁਸਾਇਟੀ ਲਈ ਅਸੀਂ ਕੁਝ ਪੋਜ਼ਿਟਿਵ ਕੰਟਰੀਬਿਊਟ ਕਰ ਸਕਦੇ ਹਾਂ। ਤੇ ਇਹਦੇ ਵਿੱਚ ਬਹੁਤ ਵੱਡਾ ਹਿੱਸਾ ਲੇਡੀਜ਼ ਦਾ ਵੀ ਹੈ, ਬੱਚੀਆਂ ਦਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਜਿੰਨੀ ਅੱਛੀ ਪੋਜ਼ਿਟਿਵ ਕੰਟਰੀਬਿਊਸ਼ਨ ਆਪਣੇ ਆਲੇ ਦੁਆਲੇ, ਆਪਣੇ ਪਰਿਵਾਰ ਨੂੰ ਸਾਂਭਣ ਦੇ ਵਿੱਚ ਕਰ ਸਕਦੇ ਹੋ, ਉਨੀ ਕੰਟਰੀਬਿਊਸ਼ਨ ਸ਼ਾਇਦ ਮੇਲਸ ਕਰਦੇ ਆ, ਪਰ ਤੁਹਾਡੀ ਮਹੱਤਤਾ ਵੱਖਰੀ ਹੈ। ਸੋ ਮੈਨੂੰ ਅੱਛਾ ਲੱਗ ਰਿਹਾ ਕਿ ਇੱਥੇ ਬੱਚਿਆਂ ਦੇ ਉੱਪਰ ਵੀ ਕਾਫੀ ਉਹਨਾਂ ਨੂੰ ਸਿਖਲਾਈ ਦੇ ਕੇ ਇੱਕ ਸੁਸਾਇਟੀ ਨੂੰ ਅੱਛੀ ਸੇਧ ਦੇਣੀ ਹੈ, ਚੰਗੇ ਅਸੀਂ ਇੰਡੀਪੈਂਡੈਂਟ ਵਿਮਨ ਦੇਣ ਦਾ ਇਹ ਸੁਸਾਇਟੀ ਵੱਲੋਂ ਇੱਥੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ। ਤੇ ਮੇਰਾ ਸੁਨੇਹਾ ਸਭ ਨੂੰ ਇਹੀ ਹੈ ਕਿ ਅਸੀਂ ਕੋਈ ਛੋਟੀ ਤੋਂ ਛੋਟੀ ਜਿਹੀ ਜਿਹੜੀ ਕੰਟਰੀਬਿਊਸ਼ਨ ਹੈ, ਉਹਨੂੰ ਅਸੀਂ ਇਹ ਨਾ ਸੋਚੀਏ ਵੀ ਇਹਦੇ ਨਾਲ ਕਿਹੜਾ ਨਸ਼ਾ ਮੁੱਕ ਜਾਊਗਾ। ਹਰ ਕਿਸੇ ਦੇ ਅਗਰ ਅਸੀਂ ਆਪਣੇ ਮਨ 'ਚ ਹੀ ਧਾਰ ਲਈਏ ਨਾ, ਘੱਟੋ ਘੱਟ ਮੈਂ ਨਸ਼ਾ ਨਹੀਂ ਕਰਨਾ, ਤੇ ਆਪਣੇ ਆਲੇ ਦੁਆਲੇ ਦੇ ਵਿੱਚ ਜੇ ਕੋਈ ਕਰਦਾ ਹੈ ਤੇ ਉਹਨੂੰ ਮੈਂ ਇਨਫੋਰਮੇਸ਼ਨ ਜਾਂ ਉਹਨੂੰ ਮੈਂ ਕ੍ਰਿਮੀਨਲ ਨੂੰ ਫੜਾਉਣ ਦੇ ਵਿੱਚ ਪ੍ਰਸ਼ਾਸਨ ਦੀ ਮਦਦ ਕਰਨੀ ਹੈ। ਤੁਹਾਡੀ ਦੇਖੋ ਜੀ, ਇਨਫੋਰਮੇਸ਼ਨ ਆਉਂਦੀ ਹੈ ਸਾਡੇ ਕੋਲ, ਅਸੀਂ ਵੈਰੀਫਾਈ ਵੀ ਕਰਦੇ ਹਾਂ, ਉਹਨੂੰ ਅਸੀਂ ਡਿਸਕ੍ਰੀਟ ਰੱਖਦੇ ਹਾਂ, ਕਿਸੇ ਦੀ ਆਇਡੈਂਟੀਟੀ ਅਸੀਂ ਨਹੀਂ ਦੱਸਦੇ। ਬਟ ਵਾਟਐਵਰ ਉਪਰਾਲਾ, ਵਾਟਐਵਰ ਐਫਰਟ, ਛੋਟਾ ਛੋਟਾ ਐਫਰਟ ਵੀ ਅਗਰ ਅਸੀਂ ਕਰੀਏ ਨਾ, ਤਾਂ ਉਹ ਐਡਮਿਨਿਸਟ੍ਰੇਸ਼ਨ ਨੂੰ ਬਹੁਤ ਹੈਲਪ ਕਰ ਸਕਦਾ ਹੈ। ਤੁਹਾਡੀ ਹੈਲਪ ਦੇ ਨਾਲ ਅਸੀਂ ਜਿਹੜੇ ਕ੍ਰਿਮੀਨਲਸ ਨੇ, ਜਿਹੜੇ ਲੁਕ ਛਿਪ ਕੇ ਨਸ਼ਾ ਵੇਚ ਰਹੇ ਹੈਗੇ ਆ, ਜਾਂ ਤੁਹਾਨੂੰ ਲੱਗਦਾ ਕਿ ਇੱਥੇ ਤਾਂ ਸ਼ਰੇਆਮ ਵੀ ਵੇਚ ਰਿਹਾ ਹੈਗਾ, ਤਾਂ please do share the information with us.
ਅਸੀਂ ਉਹਦੇ ਤੇ ਵੈਰੀਫਾਈ ਕਰਕੇ ਐਕਟ ਅਪਨ ਕਰਾਂਗੇ ਔਰ ਉਹਦੇ 'ਚ ਰਿਜ਼ਲਟਸ ਦਵਾਂਗੇ। ਤੋ ਅੱਜ ਸਿਰਫ I will take leave. ਮੈਂ ਪਹਿਲਾਂ ਵੀ ਐਸੋਸੀਏਟਡ ਰਹੀ ਹਾਂ ਸੁਸਾਇਟੀ ਨਾਲ, ਪਰ ਅੱਜ ਸਮੇਂ ਦੀ ਘਾਟ ਹੈ, ਥੋੜਾ ਅਰਜੈਂਟ ਜਾਣਾ ਪੈ ਰਿਹਾ ਮੈਨੂੰ। ਤੋ thank you so much ਸਾਰਿਆਂ ਦਾ ਆਉਣ ਦਾ, ਮੈਨੂੰ ਇੱਥੇ ਬੁਲਾਉਣ ਦਾ, ਇਹ ਮੌਕਾ ਦੇਣ ਦਾ, ਤੁਹਾਡੇ ਨਾਲ ਮੈਂ ਰੂਬਰੂ ਹੋਵਾਂ ਤੇ ਅੱਗੇ ਇਨ ਫਿਊਚਰ ਦੇ ਵਿੱਚ ਅਸੀਂ ਇਹ ਇੰਟਰੈਕਸ਼ਨਸ ਜਾਰੀ ਰੱਖਾਂਗੇ। Thank you so much and all the best to all of you.
ਅੱਜ ਸਰਬ ਨੌਜਵਾਨ ਸਭਾ ਫਗਵਾੜਾ ਅਤੇ ਨਹਿਰੂ ਯੁਵਾ ਕੇਂਦਰ ਕਪੂਰਥਲਾ ਵੱਲੋਂ ਨਸ਼ਾ ਵਿਰੋਧੀ ਸੈਮੀਨਾਰ ਕੀਤਾ ਗਿਆ, ਜਿਹਦੇ ਵਿੱਚ ਸ਼ਹਿਰ ਦੀਆਂ ਮਹਾਨ ਸ਼ਖਸੀਅਤਾਂ ਉਹਨਾਂ ਨੇ ਹਾਜ਼ਰੀ ਭਰੀ। ਔਰ ਸਾਡਾ ਸਭ ਤੋਂ ਵੱਡਾ ਮਕਸਦ ਇਹੀ ਆ ਕਿ ਇਸ ਨਸ਼ੇ ਦੇ ਛੇਵੇਂ ਦਰਿਆ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾ ਸਕੇ। ਉਹਦੇ ਲਈ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਕਿਤੇ ਵੀ ਕੋਈ ਸ਼ਰਾਰਤੀ ਅਨਸਰ ਨਸ਼ਾ ਵੇਚਦਾ ਜਾਂ ਖਰੀਦਦਾ ਜਾਂ ਕਿਸੇ ਤਰ੍ਹਾਂ ਦੀ ਸ਼ਰਾਰਤ ਕਰਦਾ, ਸਾਡੇ ਬੱਚਿਆਂ ਨੂੰ ਗੁੰਮਰਾਹ ਕਰਦਾ, ਤਾਂ ਉਸ ਦੀ ਜਾਣਕਾਰੀ ਐਸਪੀ ਸਾਹਿਬ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ। ਔਰ ਉਸ ਤੋਂ ਬਾਅਦ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਬੱਚਿਆਂ ਨੂੰ ਰਾਤਾਂ ਨੂੰ ਬਾਹਰ ਜਾਣ ਤੋਂ ਰੋਕੋ, ਗਲਤ ਜਗ੍ਹਾ ਤੇ ਜਾਣ ਤੋਂ ਰੋਕੋ। ਮਾਂ-ਬਾਪ ਦੀ ਜ਼ਿੰਮੇਵਾਰੀ ਬਣਦੀ ਆ, ਸਮਾਜ ਦੀ ਜ਼ਿੰਮੇਵਾਰੀ ਬਣਦੀ ਆ, ਅਸੀਂ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਦੇ ਉੱਪਰ ਨਾ ਸੁੱਟੀਏ। ਔਰ ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਵੀ ਨਸ਼ਾ ਜਿਹੜਾ ਵਾ ਸ਼ਹਿਰ ਦੇ ਅੰਦਰ ਕੋਈ ਵਿਕ ਰਿਹਾ ਵਾ, ਚਾਹੇ ਉਹ ਚਿੱਟੇ ਦਾ ਹੋਵੇ, ਚਾਹੇ ਉਹ ਕੋਈ ਅਫੀਮ ਹੋਵੇ, ਚਰਸ ਹੋਵੇ, ਗਾਂਜਾ ਹੋਵੇ ਜਾਂ ਕੋਈ ਮੈਡੀਕਲ ਨਸ਼ਾ, ਉਸ ਦੀ ਵੀ ਜਾਣਕਾਰੀ ਸਾਨੂੰ ਦਿੱਤੀ ਜਾਵੇ। ਔਰ ਸਭ ਨੂੰ ਬੇਨਤੀ ਕਰਦਾ ਕਿ ਇਸ ਛੇਵੇਂ ਦਰਿਆ ਨੂੰ ਖਤਮ ਕਰਨ ਲਈ ਸਭ ਤੋਂ ਵੱਡਾ ਜਿਹੜਾ ਰੋਲ ਆ ਸਾਹਿਤ ਦਾ ਵਾ, ਔਰ ਜਿੰਨਾ ਵੀ ਸਾਹਿਤ ਸਾਡੇ ਸਮਾਜ ਵਿੱਚ ਵੰਡਿਆ ਜਾਵੇਗਾ ਉਨਾ ਵਧੀਆ। ਬੱਚਿਆਂ ਨੂੰ ਸਪੋਰਟਸ ਵੱਲ ਪ੍ਰੇਰਿਤ ਕਰੋ, ਬੱਚਿਆਂ ਨੂੰ ਚੰਗਾ ਲਿਟਰੇਚਰ ਪੜ੍ਹਨ ਲਈ ਪ੍ਰੇਰਿਤ ਕਰੋ, ਬੱਚਿਆਂ ਨੂੰ ਚੰਗੀ ਸੰਗਤ ਦੇ ਵਿੱਚ ਭੇਜੋ, ਮਾੜੀ ਸੰਗਤ ਤੋਂ ਦੂਰ ਰੱਖੋ। ਇਸ ਕਰਕੇ ਸਾਰੇ ਸਮਾਜ ਦਾ ਵੀ ਇੱਕ ਬਹੁਤ ਵੱਡਾ ਇੱਕ ਉਪਰਾਲਾ ਬਣਦਾ ਕਿ ਆਪਾਂ ਇਸ ਛੇਵੇਂ ਦਰਿਆ ਨੂੰ ਖਤਮ ਕਰਕੇ ਅੱਗੇ ਵਧੀਏ, ਕਿਉਂਕਿ ਜਿਹੜਾ ਸਾਡਾ ਪੰਜਾਬ ਆ ਉਹ ਬਹੁਤ ਪਿੱਛੇ ਜਾ ਚੁੱਕਾ ਵਾ। ਉਸ ਨੂੰ ਅੱਗੇ ਲਿਜਾਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਵੇਗਾ। ਜਿਸ ਤਰ੍ਹਾਂ ਸਰਬ ਨੌਜਵਾਨ ਸਭਾ ਕੰਮ ਕਰ ਰਹੀ ਆ, ਪਿਛਲੇ 34 ਸਾਲ ਤੋਂ ਲਗਾਤਾਰ ਲੋਕਾਂ 'ਚ ਵਿਚਰ ਰਹੀ ਆ। ਮੈਂ ਤਾਂ ਇਹ ਕਹਿੰਦਾ ਵਾਂ, ਜਿੱਥੇ ਅਸੀਂ ਇਹਨਾਂ ਦਾ ਸਨਮਾਨ ਜਿੰਨਾ ਵੀ ਕਰ ਲਈਏ ਬਹੁਤ ਘੱਟ ਆ, ਕਿਉਂਕਿ ਇਹ ਆਪਣਾ ਪੈਸਾ ਖਰਚ ਕਰਕੇ, ਆਪਣਾ ਟਾਈਮ ਦੇ ਕੇ ਸਮਾਜ ਦੇ ਲੇਖੇ ਲਾ ਰਹੀ ਆ। ਔਰ ਮੈਂ ਸਰਕਾਰ ਨੂੰ ਵੀ ਚਾਹੁੰਦਾ ਕਿ ਇਹਨਾਂ ਦੇ ਮੋਢੇ ਨਾਲ ਮੋਢਾ ਲਾਇਆ ਜਾ ਸਕੇ ਔਰ ਇਹਨਾਂ ਦੀ ਜਿੰਨੀ ਸਹਾਇਤਾ ਉਹ ਕੀਤੀ ਜਾ ਸਕੇ, ਕਿਉਂਕਿ ਸਾਡੇ ਬੱਚਿਆਂ ਦੇ ਫਿਊਚਰ ਨੂੰ, ਭਵਿੱਖ ਨੂੰ ਬਚਾਉਣ ਦੇ ਲਈ ਇਹ ਸਾਰੀ ਟੀਮ ਜਿਹੜੀ ਆ ਲਗਾਤਾਰ ਆਪਣਾ ਕੰਮ ਕਰ ਰਹੀ ਆ। ਇਸ ਕਰਕੇ ਸਭ ਨੂੰ ਬੇਨਤੀ ਆ ਕਿ ਆਓ ਆਪਾਂ ਚੰਗੇ ਸਾਹਿਤ ਨਾਲ ਜੁੜੀਏ, ਚੰਗੇ ਪਾਸੇ ਲੱਗੀਏ, ਚੰਗੀ ਸੰਗਤ ਕਰੀਏ ਔਰ ਧਾਰਮਿਕ ਸੰਸਥਾਵਾਂ ਤੋਂ ਚੰਗੀ ਪ੍ਰੇਰਣਾ ਲਈਏ, ਹਰ ਧਰਮ ਦਾ ਜਿਹੜਾ ਸਤਿਕਾਰ ਕਰੀਏ। ਇਸ ਕਰਕੇ ਬੇਨਤੀ ਹੈ, ਆਓ ਰਲ ਮਿਲ ਕੇ ਨਸ਼ੇ ਦੇ ਛੇਵੇਂ ਦਰਿਆ ਨੂੰ ਖਤਮ ਕਰਨ ਦੇ ਲਈ ਚੰਗਾ ਉਦਮ ਕਰੀਏ, ਚੰਗਾ ਉਪਰਾਲਾ ਕਰੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਅੱਜ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ, ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਫਗਵਾੜਾ ਅਤੇ ਨਹਿਰੂ ਯੁਵਾ ਕੇਂਦਰ ਦੇ ਸਹਿਯੋਗ ਦੇ ਨਾਲ ਅੱਜ ਵਰਲਡ ਐਂਟੀ ਡਰੱਗ ਡੇ ਦੇ ਮੌਕੇ ਦੇ ਉੱਤੇ ਇੱਕ ਜਿਹੜਾ ਸਮਾਗਮ ਆ, ਉਹ ਬਲੱਡ ਬੈਂਕ ਹਰਗੋਬਿੰਦ ਨਗਰ ਵਿਖੇ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਮੈਡਮ ਰੁਪਿੰਦਰ ਕੌਰ ਭੱਟੀ, ਐਸਪੀ ਫਗਵਾੜਾ, ਔਰ ਉਹਨਾਂ ਦੇ ਨਾਲ ਨਾਇਬ ਤਹਿਸੀਲਦਾਰ ਸਰਦਾਰ ਮਨਦੀਪ ਸਿੰਘ ਫਗਵਾੜਾ ਔਰ ਐਡੀਸ਼ਨਲ ਐਸਈ ਪਾਵਰਕੌਮ ਦੇ ਸ਼੍ਰੀ ਹਰਦੀਪ ਕੁਮਾਰ ਜੀ, ਸਿਵਲ ਹਸਪਤਾਲ ਤੋਂ ਐਸਐਮਓ ਫਗਵਾੜਾ, ਹਾਕੀ ਓਲੰਪੀਅਨ ਸਰਦਾਰ ਸੁਰਿੰਦਰ ਸਿੰਘ ਜੀ ਸੋਢੀ ਔਰ ਦਿਮਾਗੀ ਰੋਗਾਂ ਦੇ ਮਾਹਰ ਡਾਕਟਰ ਸੰਜੀਵ ਲੋਚਨ ਜੀ ਔਰ ਤਮਾਮ ਜਿੰਨੇ ਵੀ ਮੈਂਬਰ ਇੱਥੇ, ਸੰਤੋਸ਼ ਕੁਮਾਰ ਜੀ ਗੋਗੀ, ਜਤਿੰਦਰ ਸਿੰਘ ਜੀ ਕੁੰਦੀ ਔਰ ਉਹਨਾਂ ਦੇ ਨਾਲ ਸਰਵਰ ਗੁਲਾਮ ਜੀ ਸੱਬਾ ਇੱਥੇ ਪਹੁੰਚੇ ਆ ਔਰ ਉਹਨਾਂ ਨੂੰ ਜੀ ਆਇਆਂ ਵੀ ਹੈ। ਔਰ ਜਿਹੜਾ ਅੱਜ ਨਸ਼ਾਖੋਰੀ ਵਿਰੁੱਧ ਜਿਹੜਾ ਇਹ ਵਿਸ਼ਵ ਦਿਹਾੜਾ ਸੀਗਾ, ਉਸ ਮੌਕੇ ਤੇ ਅੱਜ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਵੀ ਕਿਸ ਤਰ੍ਹਾਂ ਆਪਾਂ ਨਸ਼ੇ ਤੋਂ ਬਚਿਆ ਜਾ ਸਕਦਾ ਔਰ ਕਿਸ ਤਰ੍ਹਾਂ ਆਪਾਂ ਸਰਕਾਰ ਦੇ ਮੁਹਿੰਮ ਦੇ ਵਿੱਚ ਆਪਾਂ ਯੋਗਦਾਨ ਪਾ ਸਕਦੇ ਹਾਂ। ਔਰ ਸਰਬ ਨੌਜਵਾਨ ਸਭਾ ਇਸ ਤਰ੍ਹਾਂ ਹੀ ਜਿਹੜੇ ਇਹ ਕਾਰਜ ਜਿਹੜੀਆਂ ਨਸ਼ੇ ਦੇ ਖਿਲਾਫ ਮੁਹਿੰਮ ਹੈ, ਉਹ ਚਾਲੂ ਰੱਖੂਗੀ ਔਰ ਅਗਾਂਹ ਵੀ ਜਿਹੜੇ ਬੱਚੇ ਨਸ਼ਾ ਕਰਦੇ, ਉਹਨਾਂ ਨੂੰ ਅਵੇਅਰ ਕਰਕੇ ਨਸ਼ਾ ਛੁਡਾਊ ਕੇਂਦਰ ਛੱਡਿਆ ਜਾਊਗਾ ਔਰ ਸਰਕਾਰ ਦੇ ਨਾਲ ਵੱਧ ਤੋਂ ਵੱਧ ਜਿਹੜਾ ਸਹਿਯੋਗ ਕੀਤਾ ਜਾਊਗਾ। ਅੱਜ ਇਸ ਮੌਕੇ ਤੇ ਪਹੁੰਚੀਆਂ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ ਦਾ, ਜਿਨ੍ਹਾਂ ਦੇ ਵਿੱਚ ਪ੍ਰਿੰਸੀਪਲ ਗੁਰਮੀਤ ਪਲਾਹੀ ਜੀ ਔਰ ਰਮਨ ਨਹਿਰਾ ਜੀ, ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਲੜਕੀਆਂ ਦਾ ਔਰ ਸ਼ਹਿਰ ਦੇ ਪਤਵੰਤੇ ਸੱਜਣਾਂ ਦਾ, ਪੰਚਾਂ ਸਰਪੰਚਾਂ ਦਾ, ਸਾਰਿਆਂ ਦਾ, ਪੱਤਰਕਾਰ ਵੀਰਾਂ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ, ਕਿਉਂਕਿ ਇਸੇ ਤਰ੍ਹਾਂ ਹੀ ਮੁਹਿੰਮ ਜਿਹੜੀ ਹੈ ਨਸ਼ੇ ਦੇ ਖਿਲਾਫ ਜਾਰੀ ਰਹੇਗੀ। ਸਰਬ ਨੌਜਵਾਨ ਸਭਾ ਪਹਿਲਾਂ ਵੀ ਇਸ ਤਰ੍ਹਾਂ ਹੀ ਜਿਹੜੇ ਪ੍ਰੋਗਰਾਮ ਕਰਦੀ ਆ ਰਹੀ ਆ, ਅੱਜ ਵੀ ਇਹ ਜਿਹੜੀ ਮੁਹਿੰਮ ਦਾ ਆਗਾਜ਼ ਕੀਤਾ ਆ ਮੈਡਮ ਐਸਪੀ ਭੱਟੀ ਦੇ ਨਾਲ। ਔਰ ਇਸ ਮੌਕੇ ਪੰਜਾਬ ਪੁਲਿਸ ਦੇ ਨਾਲ ਰਲ ਕੇ ਇੱਕ ਸਟਿੱਕਰ ਵੀ ਰਿਲੀਜ਼ ਕੀਤਾ ਗਿਆ ਲੋਕਾਂ ਨੂੰ ਜਾਗਰੂਕ ਕਰਨ ਲਈ ਨਸ਼ਿਆਂ ਦੇ ਖਿਲਾਫ। ਇਸ ਤੋਂ ਇਹ ਜਿਹੜਾ ਸਟਿੱਕਰ ਆ, ਵੱਖ-ਵੱਖ ਜਗ੍ਹਾ ਤੇ ਜਿੱਥੇ ਲੋਕੀ ਜ਼ਿਆਦਾ ਇਹਨੂੰ ਪੜ੍ਹ ਸਕਣ, ਉਹ ਲਾਇਆ ਜਾਊਗਾ ਔਰ ਇਸ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।